ਭਰਾਵੋ, ਮੌਸਮ ਹੋ ਗਿਆ ਖਰਾਬ ਤੇ ਮਾਂ ਨੂੰ ਪੈ ਗਿਆ ਪਾਥੀਆਂ ਦਾ ਫਿਕਰ। ਕਹਿੰਦੀ, ਪੁੱਤ, ਮੌਸਮ ਖਰਾਬ ਹੋ ਗਿਆ, ਬੱਦਲਬਾਈ ਜਿਹੀ ਹੋ ਗਈ, ਵੀ ਪਾਥੀਆਂ ਇਕੱਠੀਆਂ ਕਰ ਲਈਏ। ਪਾਥੀਆਂ ਚੱਕ ਲਈਏ ਦਬਾ ਦਬ। ਕਿਸੇ ਨੂੰ ਕਿਸੇ ਦਾ ਫਿਕਰ ਹੋਇਆ, ਕਿਸੇ ਨੂੰ ਕਾਸੇ ਦਾ ਫਿਕਰ ਹੈ ਨਾ। ਤੇ ਅੱਜ ਕੱਲ੍ਹ ਤਾਂ ਨੂੰਹਾਂ ਵੀ ਮਾਡਰਨ ਹੋ ਗਈਆਂ। ਪਹਿਲੀ ਗੱਲ ਤਾਂ ਨਾ ਤਾਂ ਪਾਥੀਆਂ ਪੱਥਣ ਤੇ ਨਾ ਹੀ ਚੱਕਣ। ਤੇ ਕਿਹਦੇ ਕਿਹਦੀਆਂ ਭਰਾਵੋ ਮਾਵਾਂ ਇਦਾਂ ਫਿਕਰ ਕਰਦੇ? ਬਾਕੀ ਮਾਂ ਪਿਓ ਹਨਾ ਘਰ ਦੇ ਮੁੱਖ ਮੰਤਰੀ ਤੇ ਘਰ ਦੇ ਜੀਂਦੇ ਹੁੰਦੇ ਆ, ਤੇ ਫਿਕਰ ਹੁੰਦਾ ਹੀ ਆ ਵੀ ਜੇ ਪਾਥੀਆਂ ਨੂੰ ਕਣੀਆਂ ਲੱਗ ਗਈਆਂ ਤਾਂ ਖਰਾਬ ਹੋ ਜਾਣਗੀਆਂ। ਪਹਿਲਾਂ ਜਿਹੜੇ ਆਪਣੇ ਪੁਰਾਣੀਆਂ ਬਜ਼ੁਰਗ ਔਰਤਾਂ ਨੇ ਹਨਾ, ਉਹ ਪਾਥੀਆਂ ਦੀ ਅੱਗ ਦੱਬ ਕੇ ਰੱਖਦੀਆਂ ਸੀ ਚੁੱਲ੍ਹਿਆਂ ਦੇ ਵਿੱਚ, ਦੋ ਦੋ ਦਿਨ ਕੰਮ ਲਈ ਜਾਂਦੀਆਂ ਸੀਗੀਆਂ। ਤੇ ਬਾਕੀ ਬਾਈ ਆਪਾਂ ਪ੍ਰਮਾਤਮਾ ਨੂੰ ਵੀ ਕਹਿਣਾ ਵੀ ਹੁਣ ਕਣਕਾਂ ਪਕਾ ਤੇ ਆ, ਵੀ ਹੁਣ ਮੌਸਮ 'ਚ ਕੋਈ ਗੜਬੜੀ ਨਾ ਕਰ ਹਨਾ। ਦੇਖੋ, ਜਿਹੜੀ ਕਣਕ ਆ, ਇਸੇ ਤੇ ਹੀ ਕਿਸਾਨਾਂ ਦੀਆਂ 100 ਆਸਾਂ ਨੇ। ਤੇ ਜੇ ਕਣਕ ਦੀ ਬੱਲੀ ਖੜੀ ਆ ਤਾਂ ਕਿਸਾਨ ਦੀ ਮੁੱਛ ਖੜੀ ਆ। ਭਰ ਤੇ ਭਾਈ ਗੱਟੇ, ਕਹਿੰਦੀ ਪੁੱਤ ਦਬ ਦਬ ਚੱਕ ਕੇ ਲੈ ਜਾ ਤੇ ਅੰਦਰ ਰੱਖ ਦੇ। ਹੁਣ ਮੋਢਿਆਂ ਤੇ ਲੈ ਜਾਂਗੇ ਚੱਕ ਚੱਕ ਕੇ ਤੇ ਅੰਦਰ ਰੱਖ ਦੇ, ਨਹੀਂ ਇੱਥੇ ਹੀ ਲਾਉਣੇ ਸੀ ਗੁਬਾਰੇ। ਤੇ ਪਾਥੀਆਂ 'ਚ ਵੀ ਮਿਹਨਤ ਬਹੁਤ ਆਉਂਦੀ ਆ। ਜਿਹੜਾ ਕੋਈ ਪੱਥਦਾ ਪਾਥੀਆਂ, ਇਹ 'ਚ ਮੰਨ ਕੋਈ ਅੱਜ ਕੱਲ੍ਹ 4-5 ਰੁਪਈਆਂ ਦੀ ਪਾਥੀ ਵਿਕਦੀ ਵੀ, ਆਪਾਂ ਸਾਰਾ ਥਾਂ ਪਾਥੀਆਂ ਪੱਥ ਪੱਥ ਕੇ ਭਰ ਲੈਂਦੇ ਹੁੰਦੇ ਆ। ਬਾਕੀ ਅੱਜ ਕੱਲ੍ਹ ਨਾ ਹਰੇਕ ਹੀ ਪਸ਼ੂ ਘੱਟ ਰੱਖਣ ਲੱਗ ਗਿਆ, ਮੱਝਾਂ ਗਾਵਾਂ ਰੱਖਣੋਂ ਹਟ ਗਏ। ਤੇ ਹੁਣ ਪਾਥੀਆਂ ਵੀ ਜੇ ਆਪਾਂ ਮੱਝਾਂ ਗਾਵਾਂ ਰੱਖਾਂਗੇ ਤਾਂ ਫੇਰ ਹੀ ਆ। ਮਿਹਨਤ ਦੇ ਡਰੋਂ ਅਗਲਾ ਕਹਿੰਦਾ ਵੀ ਗੋਹਾ ਚੱਕਣਾ ਪਊਗਾ, ਨੀਰਾ ਪਾਉਣਾ ਪਊਗਾ, ਅਗਲਾ ਕਹਿੰਦਾ ਵੀ ਟੱਲੀ ਵਾਲੇ ਤੋਂ ਦੁੱਧ ਪਵਾ ਲਾਂਗੇ। ਪਰ ਜਿਹੜਾ ਇਹ ਕੰਮ ਸੀਗੇ, ਇਹ ਨਾਲ ਤਾਂ ਅਗਲਾ ਅੱਗ ਸੇਕ ਲੈਂਦਾ ਸੀਗਾ, ਨਾਲੇ ਪਾਥੇ, ਨਾਲੇ ਦੁੱਧ, ਦਲੀਆ ਜਾਂ ਕੁਛ ਵੀ ਮੰਨ ਜੇ ਪਸ਼ੂਆਂ ਲਈ ਕੋਈ ਮੰਨ ਰਿੰਨਣਾ ਸੀਗਾ ਨਾ, ਲੇਟੀ ਵਗੈਰਾ ਵਧੀਆ ਸੀ। ਪਰ ਅੱਜ ਕੱਲ੍ਹ ਮਾਡਰਨ ਜ਼ਮਾਨਾ ਹੋ ਗਿਆ, ਸਿਲੰਡਰ ਚੱਲਦੇ ਆ, ਹਰੇਕ ਦੇ ਕੁੱਕਰ ਦੀ ਸੀਟੀ ਮਾਰ ਛੱਡਦਾ ਉਹਦੀ ਤੇ, ਪਰ ਉਨੀਆਂ ਹੀ ਬਿਮਾਰੀਆਂ ਵੱਧ ਗਈਆਂ। ਜਦੋਂ ਇਹ ਪੁਰਾਣੇ ਕੰਮ ਸੀਗੇ ਤੇ ਬਿਮਾਰੀਆਂ ਵੀ ਘੱਟ ਸੀਗੀਆਂ। ਜਦੋਂ ਆਪਣੀਆਂ ਘਰ ਘਰ ਦੀਆਂ ਬਜ਼ੁਰਗ ਮਾਵਾਂ ਹਨਾ ਪਾਥੀਆਂ ਹਾਰਿਆਂ 'ਚ ਰੱਖਦੀਆਂ ਸੀ, ਅੱਗੇ ਹਾਰੇ ਹੁੰਦੇ ਹਾਰੇ, ਤੇ ਦੁੱਧ ਕੜ੍ਹੀ ਜਾਂਦਾ, ਸਾਰਾ ਦਿਨ ਕੜ੍ਹੀ ਜਾਂਦਾ, ਤੇ ਫਿਰ ਉਹ ਦੁੱਧ ਪੀਂਦੇ, ਨਾਲ ਖਾਂਦੇ ਗੁੜ, ਤੇ ਕਿੰਨੀ ਤਾਕਤ ਸੀਗੀ ਤੇ ਡਾਕਟਰਾਂ ਕੋਲੇ ਵੀ ਨਹੀਂ ਜਾਣਾ ਪੈਂਦਾ ਸੀ। ਜੇ ਇਹੋ ਜਿਹੇ ਆਪਾਂ ਹੁਣ ਕੰਮ ਛੱਡ ਤੇ, ਪਾਥੀਆਂ ਵਾਲੇ ਕੰਮ ਛੱਡ ਤੇ, ਪਸ਼ੂ ਪਾਲਣੋਂ ਹਟ ਗਏ, ਤੇ ਡਾਕਟਰਾਂ ਕੋਲੇ ਵੀ ਬਾਈ ਆਪਾਂ ਫੀਸਾਂ ਭਰੀ ਜਾਂਦੇ ਹਾਂ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਉਹ ਜਿਹੇ ਰੋਗ ਵੀ ਘੱਟ ਸੀਗੇ। ਹੁਣ ਤਾਂ ਨਾ ਇੱਕ ਗੱਲ ਹੋ ਗਈ, ਅਗਲਾ ਕਹਿੰਦਾ ਵੀ ਜ਼ਮੀਨ ਦੇ ਕਿੱਲੇ ਤਾਂ ਹੋਣ ਤੇ ਪਰ ਮੱਝਾਂ ਵਾਲੇ ਕਿੱਲੇ ਨਾ ਹੋਣ। ਘਰ ਘਰ ਦਾ ਇਹ ਹਾਲ ਹੋ ਗਿਆ। ਤੇ ਅਗਲਾ ਕਹਿੰਦਾ ਵੀ ਬਸ ਨਾ ਪੱਠੇ ਬੀਜਣੇ ਪੈਣ, ਨਾ ਵੱਢਣੇ ਪੈਣ। ਤੇ ਪਹਿਲਾਂ ਹਰੇਕ ਦੇ 10-10 ਪਸ਼ੂ, ਮੱਝਾਂ ਗਾਵਾਂ ਹੁੰਦੇ ਆ, ਹੈਂ, ਕਿੰਨਾ ਵਧੀਆ ਸਿਸਟਮ ਸੀਗਾ। ਤੇ ਘਰੇਲੂ ਲੱਸੀ ਪੀ ਲਓ, ਦੁੱਧ ਪੀ ਲਓ, ਘਿਓ ਖਾ ਲਓ। ਤੇ ਹੁਣ ਉਹ ਚੀਜ਼ਾਂ ਨਹੀਂ ਖਾਂਦੇ, ਹੁਣ ਬਰਗਰਾਂ ਤੇ ਹੋ ਗਏ ਆ, ਤੇਰੇ ਦੂਜੇ ਹੋ ਗਏ, ਮੰਨ ਆ ਕੁਲਚੇ ਕਲਚੇ ਜਿਹੇ ਹੋ ਗਏ, ਇਹੋ ਜਿਹੀਆਂ ਚੀਜ਼ਾਂ ਵੱਲ ਹੋ ਗਏ। ਹੋਰ।